ਇਤਿਹਾਸ ਪੜ੍ਹ ਕੇ ਵੇਖੋ, ਕਹਿੰਦੇ ਆ ਅਰਜਨ ਬਹੁਤ ਵੱਡਾ ਨਿਸ਼ਾਨਚੀ ਸੀ। ਜਿੱਥੇ ਕੋਈ ਕਹਿੰਦਾ ਸੀ ਆਪਣੇ ਭੱਥੇ ਚੋਂ ਤੀਰ ਕੱਢ ਕੇ ਉੱਥੇ ਹੀ ਨਿਸ਼ਾਨਾ ਲਾ ਦਿੰਦਾ ਸੀ। ਜਦੋਂ ਉਹਦੇ ਪੁੱਤਰ ਅਭਿਮਨੂ ਦੀ ਮਹਾਭਾਰਤ ਦੇ ਯੁੱਧ ਵਿੱਚ ਮੌਤ ਹੋਈ, ਕਿਸੇ ਨੇ ਆ ਕੇ ਕਿਹਾ, ਅਰਜਨ ਤੇਰਾ ਪੁੱਤਰ ਮਰ ਗਿਆ ਹੈ। ਉਹਦੇ ਤੋਂ ਬਾਅਦ ਦੁਨੀਆ ਦਾ ਮੰਨਿਆ ਪਰਮੰਨਿਆ ਨਿਸ਼ਾਨੇਬਾਜ਼, ਇਤਿਹਾਸ ਕਹਿੰਦਾ ਆਪਣੀ ਕਮਾਨ ਤੇ ਤੀਰ ਚੜਾ ਕੇ ਨਹੀਂ ਚਲਾ ਸਕਿਆ, ਹੌਸਲਾ ਟੁੱਟ ਗਿਆ। ਪੂਰਨ ਭਗਤ ਆਪਣੀ ਮਾਂ ਨੂੰ ਬਾਰਾਂ ਸਾਲ ਨਹੀਂ ਮਿਲਿਆ ਤੇ ਮਾਂ ਪੁੱਤਰ ਦੇ ਵਿਯੋਗ ਵਿੱਚ ਰੋ ਰੋ ਕੇ ਅੰਨੀ ਹੋ ਗਈ। ਤੁਸੀਂ ਇਤਿਹਾਸ ਪੜ੍ਹੋ, ਸਾਨੂੰ ਇਤਿਹਾਸ ਚੋਂ ਸਭ ਕੁਝ ਮਿਲਦਾ ਹੈ। ਤਾਨਸੈਨ ਬੜਾ ਵੱਡਾ ਗਵੱਈਆ ਸੀ, ਵਾਜੇ ਦੀਆਂ ਸੁਰਾਂ ਤੇ ਹੱਥ ਰੱਖ ਕੇ ਗਾਉਂਦਾ ਸੀ ਤੇ ਪੰਛੀ ਵੀ ਉਹਦਾ ਸੰਗੀਤ ਸੁਣਨ ਲਈ ਮਜਬੂਰ ਹੋ ਜਾਇਆ ਕਰਦੇ ਸਨ। ਜਿੱਦਣ ਪੁੱਤਰ ਦੀ ਜਾਨ ਗਈ, ਉਹਦੇ ਗਲੇ ਚੋਂ ਆਵਾਜ਼ ਨਹੀਂ ਨਿਕਲ ਸਕੀ। ਸਾਧ ਸੰਗਤ, ਸ਼੍ਰੀ ਰਾਮਚੰਦਰ ਚੌਦਾਂ ਸਾਲਾਂ ਦੇ ਬਨਵਾਸ ਤੇ ਤੁਰਨ ਲੱਗੇ। ਪਿਤਾ ਦਸ਼ਰਥ ਮਹਿਲ ਤੇ ਚੜ ਗਿਆ। ਉਹਨੇ ਕਿਹਾ, ਪੁੱਤਰਾ, ਜਿੰਨਾ ਚਿਰ ਅੱਖਾਂ ਦੇ ਸਾਹਮਣੇ ਦੀਂਹਦਾ ਹੈ ਮੈਂ ਖੜਾ ਰਵਾਂਗਾ, ਜਦੋਂ ਮੇਰਾ ਪੁੱਤ ਹੀ ਅੱਖਾਂ ਤੋਂ ਦੂਰ ਹੋ ਗਿਆ ਮੈਂ ਜ਼ਿੰਦਗੀ ਬਤੀਤ ਨਹੀਂ ਕਰ ਸਕਾਂਗਾ। ਪੁੱਤਰ ਦੇ ਵਿਯੋਗ ਵਿੱਚ ਮਹਿਲ ਤੋਂ ਛਾਲ ਮਾਰ ਦਿੱਤੀ। ਹਜ਼ਰਤ ਇਬਰਾਹੀਮ ਬਹੁਤ ਵੱਡੇ ਪੈਗੰਬਰ, ਜਦੋਂ ਉਹਨਾਂ ਨੂੰ ਤੇ ਉਹਨਾਂ ਦੇ ਪੁੱਤਰ ਨੂੰ ਫੜ ਕੇ ਕਤਲ ਕਰਨ ਲੱਗੇ, ਕਹਿੰਦੇ ਬਾਪ ਨੂੰ ਸਜ਼ਾ ਦਿਓ ਵੀ ਇਹਦੀਆਂ ਅੱਖਾਂ ਦੇ ਸਾਹਮਣੇ ਇਹਦੇ ਪੁੱਤਰ ਦਾ ਕਤਲ ਕਰੋ। ਪੁੱਛਿਆ ਤੇਰੀ ਖਵਾਇਸ਼? ਉਹਨੇ ਕਿਹਾ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ, ਮੈਂ ਆਪਣੇ ਪੁੱਤਰ ਦੀ ਮੌਤ ਆਪਣੀਆਂ ਅੱਖਾਂ ਦੇ ਸਾਹਮਣੇ ਨਹੀਂ ਵੇਖ ਸਕਦਾ। ਪਰ ਅੱਜ ਜਿਨ੍ਹਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ, ਧੰਨ ਗੁਰੂ ਗੋਬਿੰਦ ਸਿੰਘ। ਇੱਕ ਕਵੀ ਨੇ ਕਲਮ ਚੁੱਕੀ ਤੇ ਉਹਨੇ ਫਿਰ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਬੜੇ ਪਿਆਰ ਨਾਲ ਲਿਖਿਆ। ਉਹ ਕਵੀ ਲਿਖਦਾ, ਕੀ ਲਿਖਦਾ ਹੈ? ਉਦਾਹਰਨਾਂ ਦਿੱਤੀਆਂ ਇਹਨਾਂ ਸਾਰਿਆਂ ਦੀਆਂ ਤੇ ਅਖੀਰ ਤੇ ਗੁਰੂ ਗੋਬਿੰਦ ਸਿੰਘ ਦੀ ਬਹਾਦਰੀ ਦੀ ਗੱਲ ਕੀਤੀ ਕਵੀ ਨੇ। ਉਹਦੇ ਬੋਲ ਬੜੇ ਪਿਆਰੇ, ਉਹ ਲਿਖਦਾ ਹੈ, ਕਹਿੰਦਾ ਮ੍ਰਿਤੂ ਜਦੋਂ ਅਭਿਮਨੂ ਦੀ ਸੁਣੀ ਅਰਜਨ, ਢਿੱਲੀ ਹੱਥ ਚੋਂ ਤੀਰ ਕਮਾਨ ਹੋ ਗਈ। ਹੋ ਮੋਰ ਧੁਜ ਦੇ ਅਥਰੂ ਕਿਰੇ ਝੋਲੀ ਤੇ ਬੋਟੀ ਜਿਗਰ ਦੀ ਜਦੋਂ ਵੀਰਾਨ ਹੋ ਗਈ। ਹੋ ਮਿਲਿਆ ਪੁੱਤ ਨਾ ਰਾਣੀ ਇੱਛਰਾਂ ਨੂੰ, ਰੋ ਰੋ ਨੈਣਾਂ ਚੋਂ ਅੰਨੀ ਨਿਦਾਨ ਹੋ ਗਈ। ਤਾਨਸੈਨ ਸੁਣਿਆ ਜਦ ਪੁੱਤ ਮੋਇਆ ਤੇ ਰਗ ਬੋਲਣੋਂ ਬੰਦ ਜ਼ੁਬਾਨ ਹੋ ਗਈ। ਹੋ ਦਸ਼ਰਥ ਚੱਲ ਕੇ ਮਹਿਲ ਤੋਂ ਕੂਚ ਕੀਤਾ ਤੇ ਦੂਰ ਅੱਖਾਂ ਤੋਂ ਜਦੋਂ ਸੰਤਾਨ ਹੋ ਗਈ। ਫਿਰ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਬੜਾ ਪਿਆਰਾ ਅਖੀਰ ਤੇ ਕੀ ਲਿਖਦੇ ਨੇ? ਮੈਂ ਬਲਿਹਾਰ ਹਾਂ ਕਲਗੀਆਂ ਵਾਲੜੇ ਤੋਂ, ਹੋ ਜਿੰਨੇ ਆਗਿਆ ਅਕਾਲ ਦੀ ਮੰਨ ਲਈ ਏ। ਕੋਈ ਕਵੇ ਨਾ ਪੁੱਤ ਮਰਵਾਉਣ ਵੇਲੇ ਤੇ ਪੱਟੀ ਗੁਰਾਂ ਨੇ ਅੱਖਾਂ ਤੇ ਬੰਨ ਲਈ ਏ। ਸਾਧ ਸੰਗਤ, ਜਾਨ ਤੋਂ ਪਿਆਰਾ ਆਨੰਦਪੁਰ ਨਹੀਂ ਰਿਹਾ।
ਕੀਮਤੀ ਸਾਹਿਤ ਵਿਦਿਆ ਸਾਗਰ ਨਾ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ। ਛੋਟਿਆਂ ਦੀ ਖਬਰ ਕੋਈ ਨਹੀਂ, ਮਾਤਾਵਾਂ ਦੀ ਖਬਰ ਕੋਈ ਨਹੀਂ, ਮਾਂ ਦੀ ਖਬਰ ਕੋਈ ਨਹੀਂ, ਜਾਨ ਤੋਂ ਪਿਆਰੇ ਸਿੰਘਾਂ ਦੀ ਖਬਰ ਕੋਈ ਨਹੀਂ। ਪਰ ਇਤਿਹਾਸ ਕਹਿੰਦਾ ਹੈ ਕਿ ਜਦੋਂ ਖਾਲਸਾ ਪੰਥ ਨੇ ਕਿਹਾ ਨਾ, ਮਹਾਰਾਜ ਤੁਹਾਡਾ ਇਸ ਸੰਸਾਰ ਤੇ ਜਿਉਣਾ ਜਿਉਂਦੇ ਰਹਿਣਾ ਬੜਾ ਜ਼ਰੂਰੀ ਹੈ, ਜੇ ਤੁਸੀਂ ਰਹੋਗੇ ਸਾਡੇ ਵਰਗੇ ਅਣਗਿਣਤ ਪੈਦਾ ਕਰ ਲਓਗੇ, ਤੇ ਜੇਕਰ ਤੁਸੀਂ ਨਾ ਰਹੇ ਤੇ ਯਾਦ ਰੱਖਣਾ ਫਿਰ ਸਾਡੇ ਵਰਗੇ ਪੈਦਾ ਨਹੀਂ ਹੋ ਸਕਦੇ। ਅਸੀਂ ਰਲ ਕੇ ਵੀ ਇੱਕ ਗੁਰੂ ਨੂੰ ਪੈਦਾ ਨਹੀਂ ਕਰ ਸਕਦੇ। ਮਹਾਰਾਜ ਇਹ ਖਾਲਸਾ ਪੰਥ ਹੁਕਮ ਕਰਦਾ ਤੁਸੀਂ ਚਮਕੌਰ ਦੀ ਗੜੀ ਨੂੰ ਛੱਡ ਕੇ ਚਲੇ ਜਾਓ। ਫਿਰ ਆ ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ ਜੀ, ਪੋਹ ਦਾ ਸ਼ੁਰੂ ਹੋ ਜਾਣਾ ਹੈ। ਮਹਾਰਾਜ ਫਿਰ ਜਦੋਂ ਤੁਰਨ ਲੱਗੇ ਨਾ, ਤੇ ਸਤਿਗੁਰੂ ਦੀ ਨਿਗਾਹ ਆਪਣੇ ਦਸਤਾਰ ਤੇ ਲੱਗੇ ਕਲਗੀ ਤੋੜੇ ਵੱਲ ਗਈ। ਖਾਲਸਾ ਜੀ, ਅਸੀਂ ਕਲਗੀ ਧਰ ਦਾ ਦੇਣ ਨਹੀਂ ਦੇ ਸਕਦੇ। ਹਰ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰਾਨਾ ਕਰਿਆ ਕਰੋ। ਕਵੀ ਲਿਖਦਾ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਉਹ ਅੱਜ ਚਮਕੌਰ ਦੀ ਗੜੀ ਨੂੰ ਛੱਡਣ ਲੱਗਿਆਂ ਮਨ ਵਿੱਚ ਆਇਆ, ਗੁਰੂ ਗੋਬਿੰਦ ਸਿੰਘ ਤੇਰਾ ਆਪਣੇ ਕੋਲ ਕੀ ਸੀ? ਆਨੰਦਪੁਰ ਸੀ ਤੂੰ ਪੰਥ ਤੋਂ ਵਾਰਿਆ, ਵਿਦਿਆ ਸਾਗਰ ਗ੍ਰੰਥ ਸੀ ਤੂੰ ਪੰਥ ਤੋਂ ਵਾਰਿਆ, ਵੱਡੇ ਸਾਹਿਬਜ਼ਾਦੇ ਤੇਰੇ ਕੋਲ ਤੂੰ ਪੰਥ ਤੋਂ ਵਾਰੇ। ਤੇ ਤੁਰਦਿਆਂ ਤੁਰਦਿਆਂ ਆਪਣਾ ਹੱਥ ਦਸਤਾਰ ਤੇ ਲੱਗੇ ਕਲਗੀ ਤੋੜੇ ਨੂੰ ਗਿਆ ਤੇ ਕਲਗੀ ਤੋੜਾ ਲਾਹ ਕੇ ਉਹ ਵੀ ਜਾਂਦਿਆਂ ਜਾਂਦਿਆਂ ਬਾਬਾ ਸੰਗਤ ਸਿੰਘ ਦੀ ਝੋਲੀ ਪਾ ਕੇ ਕਿਹਾ, ਖਾਲਸਾ ਜੀ ਗੁਰੂ ਗੋਬਿੰਦ ਸਿੰਘ ਦੇ ਕੋਲ ਇੱਕ ਕਲਗੀ ਤੋੜਾ ਬਚਿਆ ਸੀ, ਆ ਲਓ ਮੈਂ ਪੰਥ ਦੀ ਝੋਲੀ ਪਾ ਕੇ ਇਸ ਗੜੀ ਨੂੰ ਛੱਡ ਕੇ ਜਾ ਰਿਹਾ ਹਾਂ।